ਕਿੱਦਾਂ ਹਾਲ ਚਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਚੱਲੇ ਆ ਜੀ ਪਿੰਡ ਮਾਲਾ ਕੰਮ ਕਰਨ, ਤੁਹਾਨੂੰ ਕਰਾਉਂਦੇ ਆ ਵੀ ਚੈੱਕ ਕਿੱਦਾਂ ਆਪਾਂ ਕੰਮ ਕਰਦੇ ਆ। ਆਪਾਂ ਆ ਗਏ ਆ ਜੀ ਮਾਲਾ ਪਿੰਡ। ਦੇਖੋ ਕੱਲ੍ਹ ਆਪਾਂ ਰਾਤ ਕੰਮ ਕਰ ਗਏ ਸੀ। ਆ ਬਕਸਾ ਲਾ ਰਿਹਾ ਮੁੰਡਾ। ਜੈਪ ਹੋ ਗਿਆ ਕੰਮ?
ਕਰਤੇ ਆ ਬਸ।
ਉੱਚੀ ਬੋਲੇ ਕਰ ਮਾੜਾ, ਗਾਹਕਾਂ ਨੂੰ ਸੁਣੇ ਤਾਂ ਸਹੀ। ਆਹ ਦੇਖੋ ਜੀ, ਆਪਾਂ ਇਨਵਰਟਰ ਦਾ ਕਨੈਕਸ਼ਨ ਦੇਣਾ। ਆਹ ਆਪਣੇ ਜੈਬ ਬਾਈ ਨੇ ਲਾਤੀ ਕੱਟੀਆਂ ਕੁੱਟੀਆਂ, ਦੇਖੋ ਪ੍ਰੋਪਰ ਤਰੀਕੇ ਨਾਲ ਟੇਪ ਟੂਪ ਮਾਰ ਕੇ। ਆਹ ਦੇਖੋ ਜੀ, ਆਹ ਦੇਖੋ। ਲਓ ਜੀ, ਆਪਣਾ ਕੰਮ ਹੋ ਗਿਆ। ਜੈਪ ਨੇ ਕੰਮ ਬਹੁਤ ਸੋਹਣਾ ਕਰਿਆ। ਜੈਪ ਕੰਮ ਤਾਂ ਬਹੁਤ ਸੋਹਣਾ ਕਰਿਆ, ਕੰਮ ਬਹੁਤ ਸੋਹਣਾ ਕਰਿਆ ਤੈਂ।
ਹਾਂਜੀ ਬਾਈ, ਸ਼ੁਕਰੀਆ ਬਾਈ ਤੁਹਾਡਾ।
ਉਹ ਹੁਣੀ ਕੱਟੀਆਂ ਕੁੱਟੀਆਂ ਮੁੰਡੇ ਨੇ ਮਾਰ ਦਿੱਤੀਆਂ ਹਨ, ਧਾਰਾਂ ਧੂਰਾਂ ਐਨ ਵਧੀਆ ਤਰੀਕੇ ਨਾਲ ਪਾਈਆਂ, ਰਾਤ ਹਨੇਰ ਲਾ ਕੇ ਸਾਨੂੰ। ਫਾਈਨਲ ਜੀ ਆਪਣਾ ਕੰਮ ਹੁਣ। ਇਹ ਦੇਖੋ, ਦੇ ਇਹ ਦੇਖੋ, ਇਹ ਦੇਖੋ, पीछे ਦੇਖੋ, पीछे ये क्या हो रहा है।
ਚੱਲ ਬੈਠ।
ਚਲੋ ਮੁੰਡਿਓ, ਥੋੜੀ ਪਾ ਲਾ।
ਚਲੋ ਮੁੰਡਿਓ।
ਪਹੁੰਚ ਗਿਆ ਜੀ ਹੁਣ ਗੁਰਦੁਆਰਾ ਸਾਹਿਬ ਪਿੰਡ ਦੇ। ਹੈਂ, ਆਹ ਦੇਖੋ ਜੀ, ਲੱਗ ਗਏ ਆਪਣੇ ਸੇਵਾਦਾਰ ਗੁਰਦੁਆਰਾ ਸਾਹਿਬ ਚ ਲੜੀਆਂ ਲਾਉਣ।
ਉਹ ਬੰਦ ਕਰ ਇਹਨੂੰ, ਪਹਿਲਾਂ ਕੰਮ ਕਰ ਲਈ ਯਾਰ, ਬਾਅਦ ਚ ਕਰ ਲਈ ਆਹ।
ਐਦਾਂ ਦਿਖਾਉਣਾ ਨਹੀਂ ਹੈਗਾ ਵੀ ਮੁੰਡੇ ਸਾਡੇ ਕੰਮ ਦੇ ਲੋ ਕਿੰਨਾ ਕਰਦੇ ਆ। ਦੇਖੋ ਮੁੰਡਾ, ਬਾਬਾ ਜੀ ਦਾ ਮੁੰਡਾ, ਉਹ ਇੰਨਾ ਸੋਹਣਾ ਮੁੰਡਾ, ਸ਼ਕਲ ਨਾ ਦਿਖਾ ਦੇ ਆਪਣੀ। ਆ ਮੁੰਡੇ ਦੜਾ ਦਾ ਦੇਖੋ, ਪੈਪਾ ਕਿੰਦੀਆਂ ਭਾਂਤੀਆਂ ਮੇਰੀ ਠਾਲੀ ਪੂਰੀ ਪੂਰੀ।
ਉਹ ਚੱਲੋ ਬਸ ਕਰ।
ਤੂੰ ਨਾ ਬੋਲੀ ਜਾਓ, ਤੈਨੂੰ ਕਿਸੇ ਨੇ ਬੁਲਾਇਆ? ਕੋਈ ਬੱਚੇ ਲੱਗ ਗਏ ਸੇਵਾ ਕਰਨ ਬਾਬਿਆਂ ਦੇ। ਜੈ ਪਰ ਕਰਨ, ਉਹ ਜੈ ਪਰ ਕਰਨ, ਥੱਲੇ ਰੱਖ ਲਓ ਉਹਦੇ ਪਰ ਬੁੱਗੇ। ਓਹੋ ਹਾਂ, ਉਹਨੇ ਲੈ ਜਾ ਕੋਈ, ਕਿਹੜੇ ਕਿਹਨੇ ਬਹਿਣਾ ਉਧਰ।
ਇਹ ਐ ਉਰੇ ਨੂੰ।
ਬਾਈ ਬਾਈ ਉਹਨੇ ਲੜੀਆਂ ਵੀ ਪਾ ਰਹੇ ਹਨ ਨਾਲੇ ਅੱਜ ਗੁਰਦੁਆਰਾ ਸਾਹਿਬ ਚ, ਕਿਉਂਕਿ ਦੀਵਾਲੀ ਕਰਕੇ ਕੰਮ ਪੂਰਾ ਜੋਰਾਂ ਸ਼ੋਰਾਂ ਪਰ ਆ। ਦੇਖੋ ਲੜੀਆਂ ਪਾ ਵੀ ਦਿੱਤੀਆਂ, ਬਹੁਤ ਸਵੇਰ ਦੇ ਲੱਗੇ ਹੋਏ ਬਾਬੇ ਜੀ, ਸਾਰਾ ਕੰਮ ਖਿੱਚਿਆ ਪਿਆ ਅੱਜ। ਉਹ ਦੇਖੋ ਬਾਈ ਗੁੰਮਟ ਪਰ ਲੜੀਆਂ ਲਾ ਰਿਹਾ। ਇਹ ਤਾਂ ਆਪਣੇ ਬੰਦੇ ਵੀ ਲੱਗੇ ਹੋਏ ਪੂਰੇ ਕਾਇਮ ਹੋ ਕੇ। ਉਹ ਕਰਨ ਤੂੰ ਕਿਆ ਕਰੀ ਜਾਂਦਾ ਇੱਧਰ, ਮੇਰੀ ਗੱਲ ਸੁਣ। ਲਾ ਰਹੇ ਆਪਾਂ ਹੋਲਡਰ, ਦੇਖੋ ਜੀ। ਉਹਦਾ ਕਵਰ ਕਿਹਨੇ ਲਾਉਣਾ ਦਾ?
ਸਾਰਾ ਕੰਮ ਇੱਥੇ ਕਰਾ ਕੇ ਦੇਖ ਲਾ।
ਕਵਰ ਕਿਹਨੇ ਲਾਇਆ ਉਹਨਾਂ ਦਾ? ਹੋਲਡਰ ਦਾ ਕਵਰ ਤਾਂ ਲਾ ਦੇ।
ਉਹਨੇ ਲਾਉਣਾ
ਲੈ ਕਵਰ ਕਿੱਥੇ ਕਰਨਾ? ਆ ਦੇਖੋ ਸਾਡੇ ਨੇ ਮੁੰਡੇ ਦਾ ਕੰਮ ਦੇ ਲੋ, ਕਵਰ ਲਾਇਆ ਨਹੀਂ।
ਕਰ ਕਿਉਂ
ਲੈ ਹੋਲਡਰ ਵੀ ਧੜਾ ਹੀ ਛੱਡਤਾ। ਲੜੀਆਂ ਦਾ ਕੰਮ ਹੋ ਗਿਆ ਜੀ ਬਾਬੇ ਕੰਪਲੀਟ। ਦੇਖੋ ਸਾਰੇ ਪਾਸੇ ਮਿੱਤਰਾਂ ਨੇ ਲਾਤੀਆਂ ਲੜੀਆਂ। ਆ ਭਾਈ ਹੋਣੀ ਜਿਹਨਾਂ ਨੇ ਲੜੀਆਂ ਲਾਈਆਂ ਇਹ, ਆ ਭਾਈ ਹੋਣੀ ਜਿਹਨਾਂ ਨੇ ਲੜੀਆਂ ਲਾਈਆਂ ਸਾਰੀਆਂ ਇਹ। ਅੱਜ ਗੁਰਦੁਆਰਾ ਸਾਹਿਬ ਜਗਮਗ ਜਗਮਗ ਕਰੂ। ਆ ਸਾਡੇ ਬੰਦੇ ਦੇਖ ਲਓ ਢਿੱਲੇ ਆ, ਹਾਲੇ ਤੱਕ ਗੁੰਮਟ 'ਚ ਲਾਈਟਾਂ ਨੀ ਲੱਗੀਆਂ। ਆਹ ਦੇਖ ਲਓ,
ਉਹ ਬੰਦ ਕਰ ਲੈ ਇਹਨੂੰ ਕਬਾੜ ਨੂੰ।
ਆਹ ਦੇਖੋ ਜੀ, ਆ ਮੁੰਡੇ ਦੇਖ ਲਓ ਅੱਧੀ ਰਾਤ ਨੂੰ ਵਿਚਾਰੇ ਲੱਗੇ ਹੋਏ ਆ। ਹਨੇਰਾ ਹੋ ਗਿਆ ਬਾਬੇ ਬਹੁਤ। ਦੇਖੋ ਆਪਾਂ ਲਾਈਟ ਬਾਲੀ ਹੋਈ ਆ ਹੁਣ, ਬਾਹਰ ਦੇਖੋ ਕਿੰਨਾ ਹਨੇਰਾ ਹੋ ਗਿਆ। ਆਹ ਦੇ ਵਿਚਾਰੇ ਮੁੰਡੇ ਮਿਹਨਤ ਲੱਗੇ ਹੋਏ ਆ।
ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਕਰਦੇ, ਲੱਖ ਪਰਦੇਸਾਂ ਵਿੱਚ ਔਕੜਾਂ।
ਤੂੰ ਝੱਲੀਆਂ 'ਚ ਖੜਾ, ਕਿਹੜਾ ਪ੍ਰਦੇਸ਼ ਆਇਆ ਤੁਸੀਂ ਮੈਨੂੰ? ਭਾਈ ਉਹਨਾਂ ਨੇ ਕਰਤਾ ਕੰਮ ਫਾਈਨਲ। ਦੇਖੋ ਆ ਦੇਖੋ ਗੁਰ ਗੁਰਦੁਆਰਾ ਸਾਹਿਬ ਕਿੰਨੇ ਸੋਹਣੇ ਲੱਗ ਰਹੇ ਨੇ ਆਪਣੇ।
ਇੱਧਰ ਨੂੰ ਦਿਖਾ ਬਾਈ, ਸਾਡਾ ਗੁਰਦੁਆਰਾ ਬਹੁਤ ਵਧੀਆ ਬਣਦਾ ਜੀ।
ਹਾਂ, ਆ ਮੁੰਡਿਆਂ ਨੇ ਵੀ ਬਹੁਤ ਮਿਹਨਤ ਕਰੀ ਆ। ਆਹ ਮੁੰਡੇ ਨੇ ਜ਼ਿਆਦਾ ਖਾਸ ਕਰਕੇ ਹੱਥ ਫੁੱਟ ਗਏ, ਹੱਥ ਖਾ।
ਇਹ ਬਸ
ਲੈਣ ਤੇ ਕਰੰਟ ਵੀ ਲੱਗਿਆ ਵੀਰੇ।
ਭਾਈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ
ਉਹ ਇਹਦਾ ਜੋੜ
ਉਹ ਥੱਲੇ ਦੇਖ ਕੋਈ ਵੀ ਆ।
ਆਪਣਾ। ਦੇਖੋ ਗੁਰਦੁਆਰਾ ਸਾਹਿਬ ਐਨ ਬਣਾਤਾ ਬਾਈ ਇਹਨਾਂ ਨੇ। ਲੜੀਆਂ ਦੇਖੋ ਕਿੰਨੀ ਸੋਹਣੀ ਲੱਗ ਰਹੀਆਂ ਨੇ। ਉਹ ਆਪਾਂ ਇੱਧਰ ਕੰਮ ਕਰਨ ਵਾਸਤੇ ਲਾਈਟ ਘੁਮਾ ਲਈ ਤੀ, ਤਾਂ ਕਰਕੇ ਲਾਈਟ ਵਿੱਚ ਪੈ ਰਹੀ ਆ। ਬਣੀ ਗੱਲਬਾਤ ਗੁਰਦੁਆਰਾ ਸਾਹਿਬ ਦੀ? ਡਰਾਈ ਨਾ ਜਾ,
ਵਲੋਗ ਪਾਉਂਗਾ
ਲੋਕਾਂ ਨੇ ਬਲੌਗ ਦੇਖ ਕੇ ਮੈਂ ਡਰ ਜਾਣਾ।
ਡਰਦਾ ਦਾ ਪਤਾ
ਇਹ ਕੀ ਹੁਆ ਰੇ, ਬੰਦ ਕਰ ਦਿਆ।
ਕਰਨ ਦੀ ਕਾਲੀ ਜੀਪ ਤੀ।
ਆ ਦੇਖੋ ਗੁਰਦੁਆਰਾ ਸਾਹਿਬ ਆਪਣਾ ਕਿੰਨਾ ਸੋਹਣਾ ਲੱਗ ਰਿਹਾ। ਲਾਈਟਾਂ ਦੀ ਕਮੀ ਹੋ ਗਈ, ਲਾਈਟਾਂ ਲਿਆਉਣੇ ਵਾਲੀਆਂ। ਬਾਕੀ ਕੰਮ ਆਪਣਾ ਓਕੇ ਹੋ ਗਿਆ। ਆਪਾਂ ਲੜੀਆਂ ਕਿਸੇ ਹੋਰ ਨੇ, ਜਿਹੜਾ ਮਤਲਬ ਆਹ ਨੀਲੀਆਂ ਲਾਈਟਾਂ ਬਲਦੀਆਂ ਨਾ ਸਾਈਡ ਪਰ ਗੁੰਮਟੀਆਂ ਵਿੱਚ, ਇਹਦਾ ਆਪਾਂ ਨੇ ਵਰਕ ਕਰਿਆ, ਸਾਰੇ ਤਾਰਾਂ ਤੂਰਾਂ ਲਾ ਕੇ ਸੈੱਟ ਕਰਿਆ। ਪਹਿਲਾਂ ਲੱਗੀ ਹੋਈ ਸੀ ਵਿੱਚ ਅੱਧ ਵਿਚਾਲੇ ਹੀ ਸੀ, ਹੁਣ ਸਾਰੇ ਤਰੀਕੇ ਨਾਲ ਸੈੱਟ ਕਰੀਆਂ। ਹੁਣ ਗੱਟੀਆਂ ਗੁੱਟੀਆਂ ਲਾ ਕੇ ਜਿੱਦਾਂ ਵੀ ਸਾਤੇ ਹੋਇਆ ਕਰਤਾ ਆਪਾਂ ਨੇ ਕੰਮ ਓਕੇ।
ਚਲਿਏ।
ਰੋਟੀ ਖਾਣ ਸ਼ਗੁਨ ਢਾਬੇ ਤੇ। ਆ ਦੇਖੋ ਕਰਨ, ਕਰਨ ਵੀ ਰੋਟੀ ਖਾਣੀ ਆ, ਭੁੱਖ ਲੱਗੀ ਆ?
ਹਾਂਜੀ ਹਾਂਜੀ ਪੂਰੀ।
ਤੂੰ ਕਦੇ ਕਹਿ ਵੀ ਦੇਗਾ ਮੈਂ ਰੱਜਿਆ ਹੋਇਆ, ਭੁੱਖਾ ਹੀ ਆਇਆ
ਉਹ ਯਾਰ ਆ ਕੀ
ਇਹਨੂੰ ਇਹਨੂੰ ਜਦ ਮਰਜ਼ੀ ਦੇਖ ਲਓ, ਸਾਰਾ ਦਿਨ ਭੁੱਖੇ ਲੱਗੀ ਰਹਿੰਦੀ ਏ।
ਕਰ।
ਸਾਰੇ
ਇਹਨੂੰ ਜਦ ਮਰਜ਼ੀ ਪੁੱਛ ਲਓ, ਕਰਨ ਭੁੱਖ ਨਹੀਂ ਲੱਗੀ? ਹਾਂ ਯਾਰ ਲੱਗੀ ਆ, ਹਾਂ ਯਾਰ ਲੱਗੀ ਆ। ਹੋਰ ਪਿੱਛੇ ਜਾ, ਇੱਧਰ ਗੱਡੀ ਆਉਂਦੀ ਆ।
ਕਰਨ ਰਜੈਬ ਆ ਗਏ ਆ, ਕਰਨ ਵੀ ਰੋਟੀ ਖਾਣ ਸ਼ਗੁਨ ਢਾਬੇ ਤੇ।
ਲੋ ਜੀ, ਰੋਟੀ ਆ ਗਈ ਆ।
ਘੁਮਾ ਬਾਈ ਪਲੇਟ।
ਆਪਾਂ ਆਪਾਂ ਮੰਗਾਇਆ ਬਾਈ
ਸ਼ਾਹੀ ਪਨੀਰ।
ਸ਼ਾਹੀ ਪਨੀਰ। ਬੰਦੇ ਵੀ ਸ਼ਾਹੀ ਆ ਨਾ ਸਾਡੇ ਨਾਲ, ਇਹ ਸ਼ਾਹੀ ਪਨੀਰ ਖਾਣਾ।
ਆ ਆ ਮੁੰਡੇ ਦਾ ਫੇਵਰੇਟ ਆ ਬਾਈ ਇਹ।
ਇਹ ਮੁੰਡਾ ਬਹੁਤ ਵਧੀਆ ਜੀ, ਪੱਗ ਦੀ ਤਾਂ ਪੱਗ ਦੀ ਤਾਂ ਅੱਤ ਕਰਾਉਂਦਾ ਪੂਰੀ।
ਉਹ ਵੱਖਰੀ ਗੱਲ ਆ, ਭੁੱਖ ਜ਼ਿਆਦਾ ਲੱਗਦੀ ਇਹਨੂੰ।
ਚੱਲ ਕੋਈ ਨਾ, ਕੰਮ ਵੀ ਮੁੰਡੇ ਨੇ ਬਹੁਤ ਕਰਿਆ ਅੱਜ ਦਾ ਬਾਈ ਬਣਦਾ ਹਨਾ ਜੈਬ, ਕੰਮ ਬਹੁਤ ਕਰਿਆ ਅੱਜ ਨੇ। ਨਜ਼ਾਰਾ ਆ ਗਿਆ ਖਾ ਕੇ।
ਪੂਰਾ।
ਚਲੋ ਬਾਈ, ਹੁਣ ਆਪਾਂ ਚੱਲੇ ਆ। ਕਿੱਥੇ ਜਾਣਾ?
ਰੋਪੜ।
ਉੱਥੇ ਕਿਆ ਕਰਨ ਜਾਣਾ?
ਗੇੜੀ ਮਾਰ ਕੇ ਆਉਣੀ।
ਆਪਾਂ ਅੱਗੇ ਜੈਲ ਸਿੰਘ ਨਗਰ। ਦੇਖੋ ਰਾਤ ਦਾ ਵਿਊ, ਦੀਵਾਲੀ ਦਿਨਾਂ ਦਾ ਦੇਖੋ। ਆ ਦੇਖੋ ਕਿੰਨਾ ਸੋਹਣਾ ਸਜਿਆ ਹੋਇਆ ਪੰਡਾਲ।
ਨਾਲ
ਪੰਡਾਲ ਇਹ ਆ ਇਹ, ਹੋਰ ਕੀ ਹੈ? ਔਰ ਕਾਲਾ ਕਿਤੇ ਲੰਬੂ ਇਹ।
ਅਲੇ ਇਹਦੇ ਬੁੜੇ ਨੇ ਵੀ ਦੇਖਣਾ।
ਕੋਈ ਨਹੀਂ, ਦੇਖ ਲੈਣ ਦੇ ਉਹਨੂੰ, ਤਾਂ ਕਿਆ ਹੋਇਆ, ਉਹਦੀ ਇੱਜ਼ਤ ਕਰੀ ਆ।
ਮੰਡੀ ਲੱਗੀ ਹੋਈ ਆ ਜੀ।
ਮੰਡੀ ਲੱਗੀ ਹੋਈ ਦੇਖੋ। ਦੇਖੀ ਦੇਖੀ ਬਾਈ, ਮੂਹਰੇ ਬੱਸ ਵੀ ਲੱਗੀ ਹੋਈ ਆ। ਆ ਦੇਖੋ
ਦੇ ਦਾ ਔਖਾ
ਨਜ਼ਾਰਾ ਬੰਨਿਆ ਹੋਇਆ। ਆਹ ਦੇਖੋ ਦੋਸਤੋ, ਆ ਬਾਈ ਦੇਖਾ ਨਹੀਂ ਰੰਗ ਕਾਲਾ ਦਾ।
ਆ। ਮੈਂ ਜੀਤੜੇ ਦਾ ਰੱਖ ਲਾ।
ਹਨੇਰਾ ਜਿਹਾ ਹੋਇਆ, ਬੱਸ ਰੁਕਣਾ ਕਰਕੇ ਨਾ ਸਾਰਾ ਕੰਮ ਖਰਾਬ ਹੋ ਗਿਆ।
ਜਿਹੜਾ ਆਹੀ ਆਹੀ
ਬਹੁਤ ਸੋਹਣਾ ਵਿਊ ਬਾਬਿਓ,
ਇਹ ਤਾਂ ਮੈਂ ਇਹ ਅਗਲਾ ਜਿਹੜਾ
ਰਾਤ ਦਾ ਵਿਊ ਚੈੱਕ ਕਰੋ, ਚੈੱਕ ਮਾੜਾ ਜਿਹਾ। ਹੌਲੀ ਚੱਲ ਮਾੜਾ ਜਿਹਾ ਮੁੰਡਿਆ, ਦਰਸ਼ਕਾਂ ਨੂੰ ਦਿਖਾ ਦਈਏ ਮਾੜਾ ਜਿਹਾ ਵਿਊ।
ਅੱਛਾ,
ਕੀ ਗੱਲਾਂ ਕਰਦਾ ਮੇਰੇ ਯਾਰ।
ਹੋਰ ਵੀ ਆਉਂਦਾ ਹੈ।
ਠੰਡ ਲੱਗਣ ਲੱਗ ਗਈ ਬਾਬੇ ਹੁਣ ਤਾਂ, ਰੋਟੀ ਪਾਣੀ ਛਕਿਆ ਹੋਇਆ ਆਪਾਂ ਨੇ। ਤੁਹਾਨੂੰ ਠੰਡ ਲੱਗਦੀ ਬਾਈ ਤੁਹਾਨੂੰ ਮੁੰਡਿਓ?
ਹੈ
ਠੰਡ ਤਾਂ ਨਹੀਂ ਲੱਗਦੀ ਤੁਹਾਨੂੰ ਠੰਡ?
ਹਾਂ, ਜਿੱਤੀ ਦੇ ਹੱਥ ਮੱਥ ਪੈ।
ਓਏ
ਆ ਦੇਖੋ ਰੋਪੜ ਸ਼ਹਿਰ ਆਪਣਾ, ਤੁਸੀਂ ਬਾਹਰ ਚਲੇ ਗਏ ਪੰਜਾਬ ਨੂੰ ਛੱਡ ਕੇ।
ਠੀਕ ਹੈ, ਟਾਈਗਰਾਂ ਲੈ
ਦੇਖੋ ਦੁਨੀਆ ਦੇ ਰੰਗ ਤਮਾਸ਼ੇ ਦੇਖੋ। ਆਪਾਂ ਤਾਂ ਨਜ਼ਾਰੇ ਲੈਣ ਆਏ ਆ ਮਹਾਰਾਜ, ਆਨੰਦ ਲੈਣ ਆਏ ਆ।
ਨਾਲੇ ਜੀ
ਹੈ ਜੈਬ, ਆਪਾਂ ਤਾਂ ਨਜ਼ਾਰੇ ਲੈਣ ਆਏ ਆ। ਜੋਨੀ ਬਾਬੇ
ਆਪਾਂ ਆਨੰਦ ਲੈਣਾ ਹੈ ਬਈ, ਆਨੰਦ।
ਹੈਲੋ। ਹਾਂ ਬਈ, ਠੀਕ ਆ।
ਮੈਂ ਜੋ ਗੱਡੀ ਅੜਕਾ ਕਰੀ ਜਾਂਦਾ। ਦੁਨੀਆ ਦੇ ਰੰਗ ਤਮਾਸ਼ੇ ਦੇਖੋ। ਹੂੰ
ਮੈਂ ਵੀ ਤਾਂ ਬਾਰਾਂ ਨੂੰ ਆਇਆ ਮੈਂ ਉਹ ਚੱਲ ਦੇ ਹੈ ਉਹ ਪਤਾ ਮੈਂ ਕਹਿ ਕੇ ਆਇਆ ਉਹਨੂੰ।
ਹੂੰ
ਕਿਹਨੂੰ ਕਹਿ ਗਿਆ ਤੂੰ?
ਰੋਪੜ ਅੱਜ ਰੋਪੜ ਜਾਣਾ।
ਲੈ
ਆ ਰੋਪੜ ਦੇ।
ਭਾਈ ਰੂਪਨਗਰ ਸ਼ਹਿਰ ਦੇਖੋ ਕਿੰਨਾ ਖੂਬਸੂਰਤ ਲੱਗਦਾ ਰਾਤ ਨੂੰ, ਕੈਪਚਰ ਕਰਨਾ ਥੋੜਾ ਔਖਾ।
ਰੋਕ।